ਇੱਥੇ ਆ ਕੇ ਲੋਕ ਆਲਸੀ ਹੋ ਜਾਂਦੇ ਜੀ, ਇੱਥੇ ਨਹੀਂ ਕੰਮ ਕਰਦੇ ਹੈਗੇ, ਉੱਥੇ ਬਹੁਤ ਕਰੀ ਜਾਂਦੇ।
ਆਪਣੇ ਜ਼ਿਆਦਾਤਰ ਸੁਣਨ ਦੇ ਵਿੱਚ ਆਉਂਦਾ ਵੀ ਬਾਈ ਬਾਹਰ ਨਾ ਜਾਓ, ਹਨਾ। ਤੇ ਬਾਈ ਤੁਸੀਂ ਆ ਕੇ ਦੇਖਿਆ ਵੀ ਆਪਾਂ ਕੰਮ ਕਿਉਂ ਨਾ ਆਪਣੇ ਪੰਜਾਬ ਜਾ ਕੇ ਸਟਾਰਟ ਕਰੀਏ। ਹੁਣ ਬਾਈ ਤੁਸੀਂ ਸਪੋਰਟ ਕਰਨੀ ਹੈ ਭਰਾ ਦੀ।
ਆਪਾਂ ਬਾਈ ਜੀ ਇੱਥੇ ਜਾਲੀਆਂ, ਪਾਵੇ, ਪਿੱਲਰ, ਮੋਲਡਿੰਗ, ਯਾਨੀ ਕਿ ਫਰੰਟ ਦਾ ਲੱਗਣ ਵਾਲਾ ਐਲੀਵੇਸ਼ਨ ਵਾਲਾ ਸਮਾਨ ਸਾਰਾ ਹੀ ਬਣਾਉਣਾ ਜੀ।
ਜਾਲੀਆਂ ਦਾ ਸਟਾਕ ਪਿਆ ਆਪਣੇ ਕੋਲ। ਇਹਦੇ ਕਿੰਨੇ ਕੁ ਡਿਜ਼ਾਈਨ ਆਪਣੇ ਕੋਲ?
ਇਹਦੇ ਆਪਣੇ ਕੋਲੇ 15-16 ਡਿਜ਼ਾਈਨ ਨੇ ਜੀ। ਇਹਨਾਂ ਦੇ ਆਪਾਂ ਪੱਕੇ ਹੀ ਰੇਟ ਲਾ ਰੱਖਿਆ ਜੀ, ਪਰ ਐ ਨਹੀਂ ਹੈਗਾ ਕੋਈ ਆਪਾਂ ਕੋਈ ਇੱਥੇ ਆਊਗਾ ਆਪਾਂ ਰੇਟ ਕਿਸੇ ਨੂੰ ਕੋਈ ਲਾਤਾ, ਕਿਸੇ ਨੂੰ ਕੋਈ ਲਾਤਾ, ਇਹ ਕੰਮ ਨਹੀਂ ਆਪਾਂ ਰੱਖਿਆ। ਚਾਹੇ ਅਗਲਾ ਫੋਨ ਤੇ ਮੰਗਾ ਲੇ, ਚਾਹੇ ਇੱਥੇ ਆ ਕੇ ਦੇਖ ਜੇ। ਇਹ ਆਪਣਾ 550 ਤੋਂ ਸਟਾਰਟ ਹੋ ਜਾਂਦਾ ਜੀ। ਇਹ 'ਚ ਆਪਾਂ 2.5 1 ਦਾ ਮਸਾਲਾ ਪਾਉਣਾ ਜੀ, OPC cement ਵਰਤਦੇ ਆ।
ਤੁਸੀਂ ਜਿਵੇਂ ਕਿ ਫਾਈਬਰ ਦੀ ਤਾਰ ਹੋ ਗਈ ਜਾਂ ਸੀਮੈਂਟ ਹੋ ਗਿਆ, ਇਹ ਕਿੰਨੇ ਬਾਈ ਦਾ, ਕਿੰਨੇ ਬਾਈ ਕਿੰਨੇ ਦਾ ਪਾਉਣੇ ਬਾਈ ਇਹਦੇ ਚ ਮਸਾਲਾ?
ਹਾਂਜੀ ਹਾਂਜੀ। ਇਹ 'ਚ 2.5 1 ਦਾ ਮਸਾਲਾ ਪਾਉਣਾ ਜੀ, ਨਾਲ ਥੱਲੇ ਇਹਦੇ ਪਾਣੀ ਨਹੀਂ ਪਾਉਂਦੇ, ਨਿਰਾ ਪਾਉਣਾ ਜੀ ਥੱਲੇ ਵੀ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਘੱਗਰ ਸੈਂਡ ਵਗੈਰਾ ਜੀ ਵਾਈਬ੍ਰੇਟ ਦੇ ਉੱਤੇ ਹੀ ਬਣਾਉਣੇ ਜੀ ਆਪਾਂ, ਜੇ ਵਧੀਆ ਕੁਆਲਿਟੀ ਦੇ ਸਾਰਾ ਸਮਾਨ ਪਾਉਣੇ ਜੀ। ਰਾਹ 'ਚ ਟੁੱਟ ਗਏ ਸਾਡੀਆਂ ਜੀ, ਪਹੁੰਚਣ ਤੱਕ ਦੀ ਜ਼ਿੰਮੇਵਾਰੀ ਸਾਡੀ ਹੋਊ। ਹਾਂਜੀ, ਰੇਟ ਹੀ ਅਸੀਂ ਜਾਇਜ਼ ਰੱਖਿਆ ਜੀ, ਐ ਨਹੀਂ ਹੈਗਾ ਅਸੀਂ ਇਕੱਲੇ ਰੇਟ ਵੱਧ ਲੈ ਕੇ ਮਗਰ ਵਾਲੇ ਦਾ ਕਿਰਾਇਆ ਫ੍ਰੀ ਕਰ ਦਈਏ ਜੀ।
ਤੇ ਹਨਾ ਪਾਵਿਆਂ ਦੇ ਕਿੰਨੇ ਕੁ ਡਿਜ਼ਾਈਨ ਹੈ?
ਆਪਣੇ ਕੋਲੇ ਜੀ ਇਹ 1.5 ਫੁੱਟ ਤੋਂ ਲੈ ਕੇ 2.5 ਫੁੱਟ ਤੱਕ ਹੈ ਜੀ। ਚੌਰਸ ਮਿਲ ਜੂਗਾ ਜੀ, ਗੋਲ ਵੀ ਮਿਲ ਜਾਣਗੇ ਜੀ। ਇਹਦੇ ਵਿੱਚ ਆਪਾਂ ਲੈਟਰ ਵਾਲਾ ਸਮਾਨ ਪਾਈਦਾ ਜੀ, 2.5 ਸੂਤਾ ਸਰਗਾ ਪਾਈਦਾ ਜੀ ਇਹਦੇ ਵਿੱਚ।
ਸਖਤਾਈ ਦਾ ਤਾਂ ਬਾਈ ਤੁਸੀਂ ਇੱਕ ਚੀਜ਼ ਕਹਿ ਸਕਦੇ ਆਪਾਂ, ਜਿਹੜਾ ਲੈਟਰ ਦਾ ਸਮਾਨ ਹੀ ਕਹਿਤਾ, ਜਿਹੜਾ ਲੈਟਰ ਦੇ ਵਿੱਚ ਹੁੰਦਾ, ਲੈਟਰ ਭੰਨਣ ਵਾਲਿਆਂ ਨੂੰ ਪਤਾ ਬਾਈ, ਜਿਹੜੇ ਲੈਟਰ ਭੰਨਦੇ ਆ, ਜਦੋਂ ਘਰ ਬਣਾਉਣਾ ਹੁੰਦਾ, ਪੁਰਾਣਾ ਘਰ ਭੰਨਣਾ, ਤਾਂ ਉਹਦੀ ਲੈਟਰ ਦੀ ਸਖਤਾਈ ਹੁੰਦੀ ਹੈ ਜਿਹੜੀ ਬਾਈ ਉਹਨਾਂ ਨੂੰ ਪਤਾ ਹੁੰਦਾ ਜਿਹੜੇ ਭੰਨਦੇ ਆ, ਹਨਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਬਾਕੀ ਮਿਸਤਰੀ ਬੰਦਾ ਤਾਂ ਜੀ ਆ ਕੇ ਅੱਖਾਂ ਨਾਲ ਹੀ ਦੱਸ ਦਿੰਦਾ ਵੀ ਕਿਹੋ ਜਿਹਾ ਮਟੀਰੀਅਲ ਹੈ ਜੀ। ਆਪਦੀ ਦੇਖ ਰੇਖ 'ਚ ਸਮਾਨ ਬਣਾਉਣਾ ਜੀ, ਹੁਣ ਚਾਹੇ ਅਗਲਾ ਕੋਲੇ ਖੜ ਕੇ ਸਾਡੇ ਬਣਵਾ ਸਕਦਾ ਜੀ। ਇਹ ਛੱਤ ਦੇ ਵਾਲੀਆਂ ਸਲੈਬਾਂ ਜੀ, ਛੱਤ ਵਾਲੀਆਂ, ਇਹ ਆਪਣੇ ਲੈਂਟਰ ਵਾਲਾ ਮਾਲ ਪੈਂਦਾ ਜੀ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਇਹ ਛੱਤ ਸਿਰਗੇ ਪੈਂਦੇ ਆ ਜੀ। ਇਹਦੇ ਨੂੰ ਆਪਾਂ ਬਹੁਤ ਯਾਨੀ ਕਿ ਛੱਤ ਬਹੁਤ ਸਸਤੀ ਪੈਂਦੀ ਹੈ ਜੀ ਦੂਜੇ ਦੇ ਮੁਕਾਬਲੇ ਇਹ। ਹਾਂਜੀ, ਇਹ ਆਪਾਂ ਤਿਆਰ ਕਰ ਰਹੇ ਹਾਂ ਜੀ ਹੁਣ। ਇਹਦੇ ਨਾਲ ਇੱਕ ਤਾਂ ਐਂ ਜੀ ਗਾਹਕ ਨੂੰ ਪਤਾ ਲੱਗ ਜਾਂਦਾ ਜੀ, ਜੱਜਮੈਂਟ ਆ ਜਾਂਦੀ ਹੈ ਵੀ ਕਿਹੋ ਜਿਹਾ ਆਪਣੇ ਲੱਗੂਗਾ ਜੀ ਸਮਾਨ।
ਠੀਕ ਹੈ।
ਆਪਾਂ ਸਾਰਾ ਹੀ ਲਗਭਗ ਇਹਦੇ ਉੱਤੇ ਲਾਤਾ ਜੀ।
ਦੋਸਤੋ, ਅੱਜ ਆਪਾਂ ਖੜੇ ਹਾਂ ਇੱਕ ਇਹੋ ਜਿਹੀ ਲੋਕੇਸ਼ਨ ਦੇ ਉੱਪਰ ਜਿਹੜੀ ਕਿ ਪੰਜਾਬ ਦੇ ਬਿਲਕੁਲ ਸੈਂਟਰ ਦੇ ਵਿੱਚ ਪੈਂਦੀ ਹੈ। ਇੱਥੋਂ ਜੀ ਪਟਿਆਲਾ, ਚੰਡੀਗੜ੍ਹ, ਲੁਧਿਆਣਾ ਇਹ ਹਾਈਵੇ ਦੇ ਉੱਪਰ ਪੈਂਦਾ। ਤੇ ਅਗਰ ਤੁਸੀਂ ਦੇਖੋ ਇੱਧਰਲੇ ਪਾਸੇ ਜਲੰਧਰ, ਮੋਗਾ, ਅੰਮ੍ਰਿਤਸਰ, ਤੇ ਆਪਾਂ ਇੱਧਰੋਂ ਵੀ ਦੇਖੀਏ ਇਹ ਰੋਡ ਜੋੜਦਾ ਹੈ ਜੀ ਹਰਿਆਣੇ ਦਾ ਸਰਸਾ, ਜੇ ਆਪਾਂ ਦੇਖੀਏ ਰਾਜਸਥਾਨ ਦਾ ਏਰੀਆ, ਸਾਰਾ ਏਰੀਆ ਕਵਰਡ ਹੁੰਦਾ ਜੀ। ਇੱਥੋਂ ਆਪਾਂ ਦੇਖੀਏ ਤਾਂ ਗੱਲਬਾਤ ਕਰੀਏ ਤਾਂ ਰੋਡ ਦੇ ਉੱਪਰ ਤੁਸੀਂ ਕਿਤੋਂ ਵੀ ਚੱਲੋਗੇ ਪੰਜਾਬ ਦੇ ਏਰੀਆ ਚੋਂ, ਰਾਜਸਥਾਨ, ਹਰਿਆਣੇ ਚੋਂ, ਤਾਂ ਤੁਹਾਨੂੰ ਕਿਤੇ ਵੀ ਬ੍ਰੇਕਾਂ ਨਹੀਂ ਪੈਂਦੀਆਂ। ਕੋਈ ਤੁਸੀਂ ਪਿੰਡਾਂ ਵਿੱਚ ਦੀ ਨਹੀਂ ਆਉਣਾ, ਮੇਨ ਹਾਈਵੇ ਚੜੋਗੇ ਤਾਂ ਤੁਸੀਂ ਇਹ ਲੋਕੇਸ਼ਨ ਤੇ ਆ ਜਾਓਗੇ। ਇਹ ਲੋਕੇਸ਼ਨ ਪੈਂਦੀ ਹੈ ਜੀ ਬਰਨਾਲੇ ਦੇ ਵਿੱਚ। ਬਰਨਾਲੇ ਬਾਈ ਹੋਰਾਂ ਦੀ ਫੈਕਟਰੀ ਹੈ ਜੀ, ਜੋ ਘਰਾਂ ਦੇ ਉੱਪਰ ਮਟੀਰੀਅਲ ਲੱਗਦਾ, ਜੋ ਜਾਲੀਆਂ, ਪਾਵੇ, ਮੋਲਡਿੰਗਾਂ ਵਗੈਰਾ, ਰੇਲਿੰਗਾਂ ਵਗੈਰਾ, ਸਾਰੀ ਗੱਲਬਾਤ ਬਾਈ ਹੋਰਾਂ ਨਾਲ ਕਰਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣੀ ਲੋਕੇਸ਼ਨ ਦੁਬਾਰਾ ਦੱਸ ਦਿਓ ਆਪਣੇ ਭਰਾਵਾਂ ਨੂੰ। ਆਪਾਂ ਵੈਸੇ ਇੱਕ ਵਾਰੀ ਦੱਸਤਾ ਤੇ ਆਪਾਂ ਸਾਰੇ ਮਟੀਰੀਅਲ ਬਾਰੇ ਵੀ ਗੱਲਬਾਤ ਕਰਾਂਗੇ, ਪਹਿਲਾਂ ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿਓ ਜੀ।
ਇਹ ਆਪਣੇ ਹੈਗਾ ਜੀ ਬਾਜਾਖਾਨਾ ਰੋਡ, ਬਰਨਾਲਾ ਜੀ।
ਠੀਕ ਹੈ ਵੀਰੇ।
ਹਾਂਜੀ
ਤੇ ਇਹ ਮੇਨ ਹਾਈਵੇ ਦੇ ਉੱਪਰ ਆਪਣੀ ਫੈਕਟਰੀ ਹੈ ਬਾਈ, ਹਨਾ?
ਹਾਂਜੀ, ਬਿਲਕੁਲ ਜੀ।
ਤੇ ਬਾਈ ਆਪਾਂ ਜੇ ਮਟੀਰੀਅਲ ਦੀ ਗੱਲ ਕਰੀਏ ਤੇ ਆਪਾਂ ਇੱਥੇ ਕੀ ਕੀ ਬਣਾਉਣੇ ਆ ਵੀਰੇ? ਪਹਿਲਾਂ ਤਾਂ ਸਟਾਰਟ ਇੱਥੋਂ ਕਰੋ
ਆਪਾਂ ਬਾਈ ਜੀ ਇੱਥੇ ਜਾਲੀਆਂ, ਪਾਵੇ, ਪਿੱਲਰ, ਮੋਲਡਿੰਗ, ਯਾਨੀ ਕਿ ਫਰੰਟ ਦਾ ਲੱਗਣ ਵਾਲਾ ਐਲੀਵੇਸ਼ਨ ਵਾਲਾ ਸਮਾਨ ਸਾਰਾ ਹੀ ਬਣਾਉਣਾ ਜੀ।
ਜੀ। ਟੋਟਲ ਜਿੰਨਾ ਘਰਾਂ ਦੇ ਉੱਪਰ ਆਪਾਂ ਨੂੰ ਸਮਾਨ ਦੀ ਕਿਸੇ ਦੀ ਵੀ ਲੋੜ ਹੈ, ਪੱਤਿਆਂ ਤੋਂ ਲਾ ਕੇ, ਜਾਲੀਆਂ ਤੋਂ ਲਾ ਕੇ, ਜੋ ਆਪਾਂ ਬਾਈ ਐਲੀਵੇਸ਼ਨ ਦੇ ਉੱਪਰ ਫੁੱਲ ਜੇ ਲੱਗੇ ਦੇਖਦੇ ਆ, ਬੇਲਾਂ ਜੀਆਂ, ਉਹ ਸਾਰਾ ਟੋਟਲੀ ਸਮਾਨ ਮਿਲਦਾ ਬਾਈ ਜੀ।
ਹਾਂਜੀ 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 ਹਾਂਜੀ, ਉਹ ਸਾਰਾ ਕੁਝ ਬਣਾਉਣੇ। ਹਾਂਜੀ
ਆਪਾਂ ਪਹਿਲਾਂ ਸਟਾਰਟ ਕਰਦੇ ਹਾਂ ਇੱਥੋਂ। ਇੱਧਰਲੇ ਪਾਸੇ ਤੁਸੀਂ ਆਫਿਸ ਬਣਾਇਆ ਹਨਾ?
ਹਾਂਜੀ, ਇਹ ਆਪਾਂ ਤਿਆਰ ਕਰ ਰਹੇ ਹਾਂ ਜੀ ਹੁਣ।
ਇਹਦੇ ਨਾਲ ਇੱਕ ਤਾਂ ਐਂ ਜੀ ਗਾਹਕ ਨੂੰ ਪਤਾ ਲੱਗ ਜਾਂਦਾ ਜੀ, ਜੱਜਮੈਂਟ ਆ ਜਾਂਦੀ ਹੈ ਵੀ ਕਿਹੋ ਜਿਹਾ ਆਪਣੇ ਲੱਗੂਗਾ ਜੀ।
ਠੀਕ ਹੈ।
ਸਮਾਨ ਆਪਾਂ ਸਾਰਾ ਹੀ ਲਗਭਗ ਇਹਦੇ ਉੱਤੇ ਲਾਤਾ ਜੀ।
ਕਹਿਣ ਦਾ ਮਤਲਬ ਤੁਸੀਂ ਜਾਲੀ ਹਰ ਤਰ੍ਹਾਂ ਦੀ ਬਾਈ ਇੱਥੇ ਲਾਈ ਹੈ।
ਹਾਂਜੀ, ਸਾਰੇ ਡਿਜ਼ਾਈਨ ਲਾਤੇ ਜੀ ਉਹਦੇ ਉੱਪਰ, ਤੇ ਉੱਪਰ ਆਪਾਂ ਪਾਵੇ ਲਾਤੇ ਜੀ ਉਹਦੇ।
ਤੇ ਉੱਪਰ ਪਾਵੇ ਵਗੈਰਾ ਲਾਏ ਹਨਾ।
ਹਾਂਜੀ, ਉੱਪਰ ਪਾਵੇ ਲਾ।
ਤੇ ਇੱਕ ਬਾਈ ਕਿਉਂਕਿ ਆਪਣੇ ਕੰਮ ਨਾਲ ਸੰਬੰਧਿਤ ਹੈ ਇਹ ਚੀਜ਼, ਜੇ ਜਿੱਦਾਂ ਦਾ ਕੰਮ ਆ ਇੱਥੋਂ ਸ਼ੋਅ ਹੋ ਜਾਂਦਾ ਹੈ ਵੀ ਇਹ ਚੀਜ਼ਾਂ ਬਾਈ ਹੋਰਾਂ ਕੋਲ ਮਿਲਣਗੀਆਂ।
ਹਾਂਜੀ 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 ਬਿਲਕੁਲ।
ਅੱਗੇ ਜਾ ਕੇ ਤਾਂ ਤੁਸੀਂ ਵੈਸੇ ਦਿਖਾਈ ਦਿਓਗੇ ਹਨਾ।
ਹਾਂਜੀ ਹਾਂਜੀ ਬਿਲਕੁਲ।
ਤੇ ਬਾਈ ਇਹ ਹਜੇ ਤਿਆਰ ਹੋਇਆ ਨਹੀਂ ਪ੍ਰੋਪਰ ਹਨਾ।
ਹਾਂਜੀ, ਇਹ ਤਿਆਰ ਕਰ ਰਹੇ ਹਾਂ ਜੀ, ਜਦੋਂ ਬਾਅਦ ਕਲਰ ਕੁਲਰ ਹੋ ਗਿਆ ਜੀ ਇਹ ਤੇ ਫੇਰ ਇਹਦੀ ਲੁੱਕ ਆਊਗੀ ਜੀ।
ਠੀਕ ਹੈ ਬਾਈ, ਠੀਕ ਹੈ। ਬਾਈ ਆਪਾਂ ਨੂੰ ਇੱਕ ਤਾਂ ਦਫ਼ਤਰ ਦੀ ਗੱਲ ਤਾਂ ਹੋ ਗਈ ਹਨਾ, ਆਪਾਂ ਲੋਕੇਸ਼ਨ ਵੀ ਦੱਸਤੀ ਹਨਾ, ਤੇ ਆਪਣੇ ਕੋਲੇ ਕੀ ਕੀ ਮਟੀਰੀਅਲ ਬਣਦਾ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ।
ਹਾਂਜੀ ਵੀਰੇ। ਹਾਂਜੀ ਹਾਂਜੀ
ਤੇ ਬਾਈ ਇੱਕ ਨਾ ਸ਼ੁਰੂ ਦੇ ਵਿੱਚ ਸਾਨੂੰ ਇਹ ਚੀਜ਼ ਜ਼ਰੂਰ ਦੱਸੋ, ਜਿਵੇਂ ਤੁਸੀਂ ਬਾਈ ਇੱਥੇ ਕੰਮ ਸਟਾਰਟ ਕੀਤਾ ਹਨਾ, ਇਹਨੂੰ ਮੰਨ ਕੇ ਚੱਲੋ ਤੁਸੀਂ ਇਸ ਕੰਮ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਸੀਂ ਕੀ ਤੁਹਾਡੇ ਮਨ ਦੇ ਵਿੱਚ ਸੀਗਾ?
ਹਾਂਜੀ ਬਾਈ। ਹਾਂਜੀ ਵੀਰੇ, ਮੈਂ ਨਾ ਪਹਿਲਾਂ 7-8 ਸਾਲ ਜੀ ਸਿੰਗਾਪੁਰ ਲਾ ਕੇ ਆਇਆ ਜੀ।
ਠੀਕ ਹੈ ਜੀ,
ਉੱਥੇ ਮੈਂ ਕੰਕਰੀਟ ਦੇ ਕੰਮ ਦੇ ਵਿੱਚ ਸੁਪਰਵਾਈਜ਼ਰ ਸੀਗਾ ਜੀ।
ਠੀਕ ਹੈ,
ਉੱਥੇ ਮੈਨੂੰ ਕੱਲੀ ਕੱਲੀ ਚੀਜ਼ ਦੀ ਯਾਨੀ ਕਿ ਕੰਕਰੀਟ ਦੀ ਨੌਲੇਜ ਸੀਗੀ।
ਠੀਕ ਹੈ,
ਫਿਰ ਮੈਂ ਸੋਚਿਆ ਵੀ ਆਪਾਂ ਕੋਈ ਇਹੋ ਜਿਹਾ ਕੰਮ ਹੀ ਕਰੀਏ ਕੰਕਰੀਟ ਨਾਲ ਸੰਬੰਧਿਤ।
ਠੀਕ ਹੈ,
ਫਿਰ ਮੈਂ ਜੀ 2-3 ਮਹੀਨੇ ਕੈਨੇਡਾ ਵਗ ਗਿਆ ਜੀ, ਮੇਰਾ ਬ੍ਰਦਰ ਆ ਉੱਥੇ।
ਠੀਕ ਹੈ ਵੀਰੇ।
2-3 ਮਹੀਨੇ ਉੱਥੇ ਜਾ ਕੇ ਦੇਖਿਆ ਜੀ, ਉੱਥੇ ਲੋਕ ਬਹੁਤ ਜ਼ਿਆਦਾ ਮਿਹਨਤ ਕਰਦੇ ਆ ਜੀ।
ਹਾਂਜੀ ਬਾਈ, ਉਹ ਤਾਂ ਪਤਾ ਹੀ ਹੈ।
ਪਹਿਲਾਂ ਤਾਂ ਮੇਰਾ ਰਹਿਣ ਦਾ ਇਰਾਦਾ ਹੀ ਸੀਗਾ ਜੀ ਉੱਥੇ।
ਠੀਕ ਹੈ,
ਫਿਰ ਮੈਂ ਸੋਚਿਆ ਵੀ ਆਪਾਂ ਆਪਦੇ ਪੰਜਾਬ 'ਚ ਜਾ ਕੇ ਕੰਮ ਕਰੀਏ, ਕੋਈ ਇੰਨੀ ਮਿਹਨਤ ਨਾਲ ਉੱਥੇ ਅੱਧੀ ਵੀ ਕਰ ਲਈਏ ਆਪਾਂ, ਇੰਨੀ ਵੀ ਬਹੁਤ ਹੈ ਜੀ।
ਠੀਕ ਹੈ ਬਾਈ। ਕਹਿਣ ਦਾ ਮਤਲਬ ਬਾਈ ਤੁਸੀਂ ਲਾਈਨ ਉਹ ਚੁਣੀ ਜਿਹੜੀ ਦੇ ਵਿੱਚ ਆਪਦਾ ਕਾਫੀ ਟਾਈਮ ਦਿੱਤਾ ਸੀ, ਤੇ ਤੁਸੀਂ ਇੱਥੇ ਇਹ ਚੀਜ਼ ਵੀ ਦੇਖ ਲਈ ਜਾ ਕੇ ਉੱਥੇ ਭਰਾ ਕੋਲ, ਤੇ ਵੀ ਬਾਈ ਇੱਥੇ ਲੋਕ ਇੰਨੀ ਮਿਹਨਤ, ਇੰਨਾ ਕੰਮ ਨੂੰ ਟਾਈਮ ਦਿੰਦੇ ਆ, ਤਾਂ ਕਿਉਂ ਨਾ ਆਪਾਂ ਨਾਲੇ ਆਪਦੇ ਘਰੇ ਦੇ ਘਰੇ, ਨਾਲੇ ਉੱਥੇ ਜਾ ਕੇ ਕੰਮ ਨੂੰ ਓਨਾ ਟਾਈਮ ਹੀ ਦੇ ਦਈਏ ਹਨਾ।
ਹਾਂਜੀ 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 ਕਾਫੀ ਟਾਈਮ। ਹਾਂਜੀ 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 ਉਹਨਾਂ ਕੁ ਟਾਈਮ ਦੇ ਦੇਗਾ। ਹੁਣ ਮੈਂ ਇੱਥੇ ਆਪਦਾ ਜੀ ਸਾਰੇ ਆਪਦੀ ਦੇਖ ਰੇਖ 'ਚ ਸਮਾਨ ਬਣਾਉਣਾ ਜੀ।
ਬਾਈ ਇੱਕ ਚੀਜ਼ ਹੋਰ ਹੈ, ਆਪਣੇ ਨਾ ਆਪਣੇ ਕਮੈਂਟ ਵੀ ਕਰਦੇ ਆਪਣੇ ਭਰਾ, ਜਾਂ ਆਪਣੇ ਜ਼ਿਆਦਾਤਰ ਸੁਣਨ ਦੇ ਵਿੱਚ ਆਉਂਦਾ ਵੀ ਬਾਈ ਬਾਹਰ ਨਾ ਜਾਓ ਹਨਾ।
ਹਾਂਜੀ
ਹੁਣ ਭਰਾ ਹੋਰਾਂ ਨੇ ਬਾਈ ਬਾਹਰ ਵੀ ਬਾਈ ਲਾ ਕੇ ਆਇਆ 7-8 ਸਾਲ ਪਹਿਲਾਂ, ਤੇ ਉਸ ਤੋਂ ਬਾਅਦ ਬਾਈ ਭਰਾ ਕੋਲੇ ਕੈਨੇਡਾ ਵੀ ਗਿਆ ਸੀ, ਉੱਥੇ ਵੀ 3-4 ਮਹੀਨੇ ਘੁੰਮਿਆ ਹਨਾ।
ਹਾਂਜੀ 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 ਬਾਈ।
ਤੇ ਬਾਈ ਤੁਸੀਂ ਆ ਕੇ ਦੇਖਿਆ ਵੀ ਆਪਾਂ ਕੰਮ ਕਿਉਂ ਨਾ ਆਪਣੇ ਪੰਜਾਬ ਜਾ ਕੇ ਸਟਾਰਟ ਕਰੀਏ। ਹੁਣ ਬਾਈ ਤੁਸੀਂ ਸਪੋਰਟ ਕਰਨੀ ਹੈ ਭਰਾ ਦੀ, ਤੇ ਕੰਮ ਬਾਈ ਹੋਰੀ ਤੁਹਾਨੂੰ ਸਾਰਾ ਆਪਾਂ ਦੱਸ ਰਹੇ ਆ ਕੀ ਕੀ ਬਾਈ ਹੋਰੀ ਬਣਾਉਂਦੇ ਆ। ਇੱਥੋਂ ਸਟਾਰਟ ਕਰਦੇ ਆ ਆਪਾਂ। ਇੱਧਰ ਬਾਈ ਆ ਆ ਗਿਆ, ਜਿਵੇਂ ਕਿ ਆ ਗਿਆ ਇਹ।
ਇਹ ਛੱਤ ਦੇ ਵਾਲੀਆਂ ਸਲੈਬਾਂ ਜੀ, ਛੱਤ ਵਾਲੀਆਂ।
ਠੀਕ ਹੈ ਜੀ,
ਇਹ ਆਪਣੇ ਲੈਂਟਰ ਵਾਲਾ ਮਾਲ ਪੈਂਦਾ ਜੀ ਇਹਦੇ ਵਿੱਚ, 6-7 ਸਿਰਗੇ ਪੈਂਦੇ ਆ ਜੀ, ਯਾਨੀ ਕਿ ਛੱਤ ਬਹੁਤ ਸਸਤੀ ਪੈਂਦੀ ਆ ਜੀ ਦੂਜੇ ਦੇ ਮੁਕਾਬਲੇ ਇਹ।
ਠੀਕ ਹੈ ਜੀ। ਬਾਈ ਕਾਹਦੀ ਕਾਹਦੀ ਛੱਤ ਪਾ ਸਕਦੇ ਆਪਾਂ ਇਹਦੇ ਨਾਲ?
ਇਹਦੇ 'ਚ ਆਪਾਂ ਜਿਵੇਂ ਕੋਈ ਸੰਦਾਂ ਵਾਸਤੇ ਖੜਾਉਣ ਵਾਸਤੇ ਪਾਉਣਾ ਜੀ, ਕੋਈ ਕਮਰਾ, ਕੋਈ ਤੂੜੀ ਵਾਲਾ ਕੋਠਾ, ਖੇਤ ਵਾਲਾ ਕੋਠਾ, ਕੋਈ ਬਰਾਂਡਾ, ਕੁਛ ਵੀ ਪਾਉਣਾ ਜੀ, ਯਾਨੀ ਕਿ ਅੱਧੇ ਰੇਟ 'ਚ ਹੀ ਪਊਗਾ ਜੀ ਆਪਾਂ ਨੂੰ ਦੂਜੇ ਨਾਲ।
ਠੀਕ ਹੈ, ਠੀਕ ਹੈ। ਜਿਵੇਂ ਆਪਾਂ ਬਾਈ ਕੋਠੀ ਬਣਾ ਲਈ, ਕੋਠੀ ਦੇ ਨਾਲ ਆਪਾਂ ਪਸ਼ੂਆਂ ਵਾਸਤੇ ਬਰਾਂਡਾ ਬਣਾਉਣਾ, ਕੋਈ ਸੰਦ ਖੜਾਉਣ ਵਾਸਤੇ ਆਰਜੀ ਰਸੋਈ ਬਣਾਉਣੀ ਹੈ, ਜਾਂ ਖੇਤ ਕੋਠਾ ਬਣਾਉਣਾ ਹੈ।
ਹਾਂਜੀ, ਕੋਈ ਆਰਜੀ ਰਸੋਈ ਪਾਉਣੀ ਆ। ਹਾਂਜੀ ਹਾਂਜੀ ਹਾਂ, ਇਹ ਸਾਰੇ ਕੰਮ 'ਚ ਯਾਨੀ ਕਿ ਸਸਤਾ ਬਹੁਤ ਪੈਂਦਾ ਜੀ ਦੂਜੇ ਨਾਲੋਂ।
ਤੇ ਸਮਾਨ ਬਾਈ ਸਾਰਾ ਲੈਟਰ ਵਾਲਾ ਹੈ।
ਸਮਾਨ ਸਾਰਾ ਲੈਟਰ ਵਾਲਾ ਬਾਈ ਜੀ।
ਤੇ ਬਾਈ ਮਜ਼ਬੂਤੀ ਤੁਸੀਂ ਦੇਖ ਹੀ ਸਕਦੇ ਹੋ, ਜਦੋਂ ਲੈਟਰ ਵਾਲੀ ਕਹਤਾ ਬਾਈ ਨੇ ਮਾਲ ਪੈਂਦਾ ਜੀ।
ਹਾਂਜੀ, ਇਹ 'ਚ 2-1 ਦਾ ਮਾਲ ਪੈਂਦਾ ਜੀ।
ਕਿੰਨੇ ਬਾਈ ਕਿੰਨੇ ਦਾ ਬਾਈ ਮਾਲ ਪੈਂਦਾ?
ਮੋਟਾਈ ਦੇਖੋ ਜੀ, ਆਮ ਇੰਨਾ ਮੋਟਾ ਨਹੀਂ ਇਹਨੂੰ ਕਰਦੇ ਹੈਗੇ ਜੀ, ਇੰਨੇ ਕੁ ਨਾਲ ਹੀ ਹੁੰਦਾ ਆਮ।
ਠੀਕ, ਠੀਕ ਹੈ।
ਇਹ ਅਸੀਂ ਪੂਰੀ ਮੋਟਾਈ ਦੇ ਵਿੱਚ ਬਣਾਉਣਾ ਜੀ, ਇਹ ਹਿਲਦਾ ਹੀ ਨਹੀਂ ਹੈਗਾ ਜੀ ਜਮਾਂ ਹੀ।
2 ਇੰਚ ਹੋਊ ਬਾਈ ਇਹ?
ਹਾਂਜੀ, 2 ਇੰਚ ਦਾ ਆਰਾਮ ਨਾਲ ਜੀ ਉੱਤੇ ਹੀ ਹੋਇਆ, 2 ਇੰਚ ਤੋਂ ਉੱਤੇ ਹੀ ਆ ਜੀ।
ਹਾਂ ਉੱਤੇ ਹੀ ਹੋਊ ਬਾਈ। ਤੇ ਬਾਈ ਕਹਿਣ ਦਾ ਮਤਲਬ ਬਾਈ ਜੇ ਨਾ ਆਪਾਂ ਪੁਰਾਣਾ ਘਰ ਢਾਉਣੇ ਆ ਤਾਂ ਲੈਟਰ ਨੂੰ ਤੋੜਨ ਲੱਗੇ ਨਾ ਚੰਗੀ ਚੰਗੀਆਂ ਬਾਈ ਹੈਮਰਾਂ ਵੀ ਮੁੜ ਜਾਂਦੀਆਂ ਹਨਾ।
ਹਾਂਜੀ ਹਾਂਜੀ ਹਾਂ, ਮੁੜ ਜਾਂਦੀਆਂ ਜੀ। ਹਾਂ
ਤੇ ਇਹਨੂੰ ਬਾਈ ਤੁਸੀਂ ਦੇਖ ਸਕਦੇ ਹੋ ਸਤਾਈ ਕਿੰਨੀ ਕੁ ਹੋਊਗੀ।
ਹਾਂਜੀ, ਤੁਮੀ ਕਹੀ ਚੱਲਾਂ ਜੀ ਮੈਂ ਇੰਨਾ ਮਾਲ ਪਾਉਣਾ ਹੈ ਪਾਉਣਾ, ਚਾਹੇ ਅਗਲਾ ਕੋਲੇ ਖੜ ਕੇ ਸਾਡੇ ਬਣਵਾ ਸਕਦਾ ਜੀ ਕੰਮ।
ਠੀਕ ਹੈ ਬਾਈ, ਠੀਕ ਹੈ।
ਹਾਂਜੀ
ਜਿਵੇਂ ਬਾਈ ਇੱਧਰ ਜਾਲੀਆਂ ਦਾ ਸਟਾਕ ਪਿਆ ਆਪਣੇ ਕੋਲ, ਇਹਦੇ ਕਿੰਨੇ ਕੁ ਡਿਜ਼ਾਈਨ ਆਪਣੇ ਕੋਲ?
ਹਾਂਜੀ ਬਾਈ। ਇਹਦੇ ਆਪਣੇ ਕੋਲੇ 15-16 ਡਿਜ਼ਾਈਨ ਨੇ ਜੀ।
ਠੀਕ ਹੈ ਬਾਈ,
ਹਾਂਜੀ ਹਾਂ, ਇਹਨਾਂ ਦੇ ਆਪਾਂ ਪੱਕੇ ਹੀ ਰੇਟ ਲਾ ਰੱਖਿਆ ਜੀ, ਆਹ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਬਾਈ।
ਪਰ ਐ ਨਹੀਂ ਹੈਗਾ ਕੋਈ ਆਪਾਂ ਕੋਈ ਇੱਥੇ ਆਊਗਾ ਆਪਾਂ ਰੇਟ ਕਿਸੇ ਨੂੰ ਕੋਈ ਲਾਤਾ, ਕਿਸੇ ਨੂੰ ਕੋਈ ਲਾਤਾ, ਇਹ ਕੰਮ ਨਹੀਂ ਆਪਾਂ ਰੱਖਿਆ।
ਆਹ ਦਿਖਾ ਦਿਓ ਬਾਈ।
ਚਾਹੇ ਅਗਲਾ ਫੋਨ ਤੇ ਮੰਗਾ ਲੇ, ਚਾਹੇ ਇੱਥੇ ਆ ਕੇ ਦੇਖ ਜੇ, ਰੇਟ ਆਪਾਂ ਪੱਕੇ ਤੌਰ ਤੇ ਲਾ ਰੱਖਿਆ ਜੀ।
ਠੀਕ ਹੈ, ਠੀਕ ਆ ਬਈ, ਇਹ ਨਹੀਂ ਹੋਊਗਾ ਵੀ ਕਿਸੇ ਨੇ ਫੋਨ ਤੇ ਆਰਡਰ ਕਰਤਾ, ਜੇ ਕੋਈ ਆਪਣੇ NRI ਭਰਾ ਨੇ ਉੱਥੋਂ ਚੀਜ਼ ਨੂੰ ਪਸੰਦ ਕਰਦੇ ਤੁਹਾਡੀ ਵੀਡੀਓ ਦੇਖ ਕੇ, ਹਨਾ?
ਹਾਂਜੀ ਹਾਂਜੀ।
ਉਹਦੇ ਵੀਡੀਓ ਤੇ ਦੇਖ ਕੇ ਅਗਲਾ ਆਰਡਰ ਕਰਨਾ ਚਾਹੇ ਤਾਂ ਜਿਹੜਾ ਰੇਟ ਤੁਸੀਂ ਇੱਥੇ ਆਏ ਕਸਟਮਰ ਨੂੰ ਲਾਓਗੇ, ਉਹੀ ਅਗਲੇ ਨੂੰ ਭੇਜ ਠੀਕ ਹੈ, ਠੀਕ ਹੈ ਬਾਈ।
ਉਹੀ ਸੇਮ ਲਾਵਾਂਗੇ ਜੀ।
ਤੇ ਡਿਜ਼ਾਈਨ ਬਾਈ ਇਹ ਆ ਗਏ, ਦਿਖਾ ਦਿਓ ਨਾਲ ਦੀ ਨਾਲ। ਤੇ ਬਾਈ ਇਹਨਾਂ ਰੇਟਾਂ ਦੀ ਗੱਲ ਵੀ ਹੋ ਗਈ, ਲਗਭਗ ਇਹ ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਬਾਈ ਆਪਣਾ ਜਾਲੀ ਦਾ ਰੇਟ?
ਇਹ ਆਪਣਾ 550 ਤੋਂ ਸਟਾਰਟ ਹੋ ਜਾਂਦਾ ਜੀ।
ਬਾਈ ਜਾਲੀਆਂ ਦੇ ਵੀ ਹੋ ਗਏ, ਤੁਸੀਂ ਡਿਜ਼ਾਈਨ ਵੀ ਦੱਸਤੇ ਜਾਲੀਆਂ ਦੇ, ਹਨਾ?
ਹਾਂਜੀ ਹਾਂਜੀ।
ਤੇ ਜਾਲੀਆਂ ਦੀ ਸਖਤਾਈ ਵਾਸਤੇ ਸਾਨੂੰ ਜ਼ਰੂਰ ਦੱਸ ਦਿਓ ਬਾਈ, ਕਿੰਨੇ ਬਾਈ ਕਿੰਨੇ ਦਾ ਮਸਾਲਾ ਪਾਉਣਾ?
ਇਹ 'ਚ ਆਪਾਂ 2.5 1 ਦਾ ਮਸਾਲਾ ਪਾਉਣੇ ਆ ਜੀ, OPC cement ਵਰਤਦੇ ਆ।
ਠੀਕ ਹੈ ਜੀ।
ਵਿੱਚ ਇਹਦੇ ਘੱਗਰ ਸੈਂਡ ਵਗੈਰਾ ਵਧੀਆ ਕੁਆਲਿਟੀ ਦੇ ਸਾਰਾ ਸਮਾਨ ਪਾਉਣੇ ਆ ਜੀ ਆਪਾਂ।
ਠੀਕ ਹੈ ਬਾਈ।
ਹਾਂਜੀ।
ਤੇ ਇਹਦਾ ਬਾਈ ਕੋਈ ਟੁੱਟਣ ਦਾ, ਜਿਵੇਂ ਡਿਲੀਵਰੀ ਹੋ ਗਈ, ਤੁਸੀਂ ਮਾਲ ਪਹੁੰਚਾਉਣਾ, ਅਗਲੇ ਨੇ ਆਰਡਰ ਕਰਤਾ, ਕਿਸੇ ਬਾਹਰ ਬੈਠੇ ਭਰਾ ਨੇ ਆਰਡਰ ਕਰਤਾ, ਇਹਦੀ ਡਿਲੀਵਰੀ ਦਾ ਕੀ ਰਹਿੰਦਾ ਜੇ ਰਾਹ 'ਚ ਟੁੱਟ ਜੇ ਬਾਈ ਇਹ?
ਹਾਂਜੀ, ਰਾਹ 'ਚ ਟੁੱਟ ਗਿਆ ਜੀ ਸਾਡੀਆਂ ਜੀ, ਪਹੁੰਚਣ ਤੱਕ ਦੀ ਜ਼ਿੰਮੇਵਾਰੀ ਸਾਡੀ ਹੋਊਗੀ। ਅਗਲੇ ਦੇ ਘਰੇ ਉਹ ਫਿਰ ਉਹਨਾਂ ਦੀ ਹੈ ਜੀ, ਅਗਲੇ ਦੀ।
ਜੇ ਅਗਲਾ ਆਪ ਲੈ ਕੇ ਜਾਂਦਾ ਠੀਕ ਹੈ।
ਹਾਂਜੀ।
ਕਹਿੰਦਾ ਮਤਲਬ ਜੇ ਤੁਸੀਂ ਅਗਲੇ ਨੇ ਤੁਹਾਡੀ ਡਿਊਟੀ ਲਾਤੀ, ਕਿਰਾਇਆ ਅਗਲਾ ਦੇਊਗਾ।
ਹਾਂਜੀ, ਹਾਂਜੀ ਹਾਂਜੀ।
ਹੁਣ ਬਾਈ ਡਿਲੀਵਰੀ ਦੇ ਵਿੱਚ ਇੱਕ ਕਿਰਾਏ ਦੀ ਗੱਲ ਜ਼ਰੂਰ ਰਹਿੰਦੀ ਹੈ, ਜਿਹੜਾ ਕੋਈ ਅਗਲੇ ਨੂੰ ਖਰਚਾ ਪੈਂਦਾ, ਉਹਦੇ 'ਚ ਬਾਈ ਕੀ ਸਿਸਟਮ ਹੈ?
ਹਾਂਜੀ।
ਉਹਦੇ 'ਚ ਤੁਸੀਂ ਕੁਝ ਦਿੰਦੇ ਹੋ ਆਫਰ ਅਗਲੇ ਨੂੰ?
ਨਹੀਂ ਜੀ, ਉਹ ਐਂ ਹੁੰਦਾ ਜੀ, ਜੇ ਕਿਸੇ ਦਾ ਬਹੁਤ ਵਧੀਆ ਆਰਡਰ ਆ ਜੀ, ਜ਼ਿਆਦਾ ਜ਼ਿਆਦਾ ਪੀਸ ਨਾ ਜ਼ਿਆਦਾ ਹੋਆ, ਉਹ 'ਤੇ ਥੋੜ੍ਹਾ ਬਹੁਤ ਅਗਲੇ ਦਾ ਅਸੀਂ ਕਰ ਦਿੰਦੇ ਜੀ ਮਾਨਤਾਨ, ਐਂ ਕੰਪਰੋਮਾਈਜ਼ ਹੋ ਜਾਂਦਾ।
ਥੋੜਾ ਬਹੁਤਾ ਕੰਪਰੋਮਾਈਜ਼ ਹੋ ਜਾਂਦਾ ਅਗਲੇ ਨਾਲ।
ਹਾਂਜੀ ਹਾਂਜੀ।
ਠੀਕ ਹੈ ਬਾਈ, ਕਹਿਣ ਦਾ ਮਤਲਬ ਤੁਸੀਂ ਹਰੇਕ ਚੀਜ਼ ਦੇ ਜਾਇਜ਼ ਹੀ ਰੇਟ ਹੀ ਜਾਇਜ਼ ਰੱਖੇ ਆ ਨਾ।
ਹਾਂਜੀ, ਰੇਟ ਹੀ ਅਸੀਂ ਜਾਇਜ਼ ਰੱਖਿਆ ਜੀ। ਐ ਨਹੀਂ ਹੈਗਾ ਅਸੀਂ ਪਹਿਲਾਂ ਹੀ ਰੇਟ ਵੱਧ ਲੈ ਕੇ ਮਗਰ ਅਗਲੇ ਦਾ ਕਿਰਾਇਆ ਫ੍ਰੀ ਕਰ ਦਈਏ ਜੀ, ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਹਾਂ, ਉਹਦਾ ਵੀ ਕੋਈ ਫਾਇਦਾ ਨਹੀਂ। ਠੀਕ ਹੈ ਬਾਈ, ਠੀਕ ਹੈ। ਤੇ ਬਾਈ ਹੁਣ ਆਪਾਂ ਇੱਥੋਂ ਸਟਾਰਟ ਕਰਦੇ ਹਾਂ।
ਹਾਂਜੀ।
ਇੱਧਰ ਆ ਗਏ ਬਾਈ ਪੱਤੇ,
ਇੱਧਰ ਪੱਤੇ ਆ ਗਏ ਜੀ ਆਪਣੇ, ਉਧਰ ਰੇਲਿੰਗਾਂ, ਮੋਲਡਿੰਗਾਂ, ਲੈਂਪ,
ਤੇ ਉੱਧਰ ਹੋ ਗਈਆਂ ਰੇਲਿੰਗਾਂ, ਮੋਲਡਿੰਗਾਂ, ਹਨਾ? ਇਹ ਬਾਈ ਪੱਤੇ ਹਵੇਲੀਆਂ ਵਾਲੇ ਹੈ, ਜੇ ਹਵੇਲੀ ਦੀ ਲੁੱਕ ਦੇਣੀ ਹੈ।
ਇਹ ਹਵੇਲੀਆਂ ਉੱਪਰ ਲੱਗਦੇ ਨੇ। ਹਾਂਜੀ
ਬਾਈ ਆਪਣੇ ਡਿਜ਼ਾਈਨਰ ਭਰਾ ਹੁੰਦੇ ਜਿਹੜੇ ਆਰਕੀਟੈਕਟ ਭਰਾ ਨੇ, ਡਿਜ਼ਾਈਨ ਦੇ ਵਿੱਚ ਕਾਫੀ ਚੀਜ਼ਾਂ ਦੇ ਦਿੰਦੇ ਆ ਉਹ, ਜਿਵੇਂ ਕਿ ਆਹ ਹੋ ਗਿਆ ਇੱਧਰ ਬੇਲਾਂ ਵਗੈਰਾ, ਹਨਾ?
ਹਾਂਜੀ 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 ਹਾਂਜੀ।
ਇਹ ਵੀ ਬਾਈ ਉੱਥੇ ਲੱਗਦੀਆਂ ਨੇ।
ਇਹ ਐਲੀਵੇਸ਼ਨ ਦੀ ਲੱਗਦੀਆਂ ਜੀ।
ਠੀਕ ਹੈ। ਤੇ ਇੱਧਰ ਬਾਈ ਇੱਕ ਆ ਛੋਟੀ ਜਾਲੀ ਪਈ ਹੈ,
ਇਹ ਆਪਣੀ ਪਾਰਕ ਤੇ ਲੱਗਦੀ ਆ ਜਾਂ ਆਪਾਂ ਬਾਉਂਡਰੀ ਵਾਲ ਤੇ ਇਹਨੂੰ ਯੂਜ਼ ਕਰ ਸਕਦੇ ਹਾਂ ਜੀ।
ਕਿਤੇ ਵੀ ਮੰਨ ਕੇ ਚਲੋ ਤੁਸੀਂ ਏਰੀਆ ਕਵਰ ਕਰਨਾ, ਉਹਦੇ ਉੱਪਰ ਇਹ ਸੋਹਣੀ ਲੱਗੂਗੀ।
ਹਾਂਜੀ ਹਾਂ, ਉਹਦੇ ਉੱਪਰ ਸੋਹਣੀ ਲੱਗੂਗੀ ਜੀ ਇਹ। ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਹੈ। ਤੇ ਇੱਧਰ ਆ ਗਏ ਬਾਈ, ਆਹ ਕੀ ਚੀਜ਼ ਆ ਗਈ?
ਇਹ ਆਪਣੀ ਮੋਲਡਿੰਗ ਆ ਗਈ ਜੀ, ਛੋਟੀ ਮੋਲਡਿੰਗ ਕਹਿੰਦੇ ਨੇ।
ਇਹ ਕਾਹਤੇ ਲੱਗਦੀ ਹੈ ਬਾਈ?
ਇਹ ਆਪਣੇ ਪਿੱਲਰ ਦੇ ਉੱਪਰ ਹੀ ਲੱਗਦੀ ਹੈ ਜੀ ਇਹ ਵੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਹੋਰ ਵੀ ਆਪਾਂ ਗੱਲਬਾਤ ਕਰਾਂਗੇ, ਹੁਣ ਪਾਵੇ ਵਗੈਰਾ ਦੀ ਆਪਾਂ ਗੱਲਬਾਤ ਕਰਦੇ ਹਾਂ ਬਾਈ। ਤੇ ਇੱਧਰ ਆ ਗਏ ਪਾਵੇ ਬਾਈ। ਤੇ ਪਾਵਿਆਂ ਦੇ ਬਾਈ ਕਿਹੜੇ ਕਿਹੜੇ ਆਪਣੇ ਕੋਲੇ ਕਿੰਨੇ ਕੁ ਡਿਜ਼ਾਈਨ ਹੈ ਤੇ ਆਪਣੇ ਕੋਲੇ ਕਿਹੜੇ ਕਿਹੜੇ ਸਾਈਜ਼ ਮਿਲ ਜਾਣਗੇ?
ਆਪਣੇ ਕੋਲੇ ਜੀ ਇਹ 1.5 ਫੁੱਟ ਤੋਂ ਲੈ ਕੇ 2.5 ਫੁੱਟ ਤੱਕ ਆ ਜੀ ਡਿਜ਼ਾਈਨ ਮਿਲ ਜਾਣਗੇ, ਤੇ ਇਹਦੇ ਵਿੱਚ ਚੌਰਸ ਮਿਲ ਜੂਗਾ ਜੀ, ਗੋਲ ਵੀ ਮਿਲ ਜਾਣਗੇ ਜੀ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ,
ਇਹਦੇ ਵਿੱਚ ਆਪਾਂ ਲੈਟਰ ਵਾਲਾ ਸਮਾਨ ਪਾਈਦਾ ਜੀ, 2.5 ਸੂਤਾ ਸਰਿਆ ਪਾਈਦਾ ਜੀ ਇਹਦੇ ਵਿੱਚ ਲੈਂਟਰ।
ਠੀਕ ਹੈ ਬਾਈ, ਠੀਕ ਹੈ ਬਾਈ। ਲੈਟਰ ਦਾ ਤਾਂ ਬਾਈ ਉਹੀ ਗੱਲ ਹੋ ਗਈ, ਜਿਵੇਂ ਸਲੈਬ ਦੀ ਗੱਲ ਕਰਦੇ ਸੀ ਆਪਾਂ, ਉਹੀ ਪਾਵੇ ਦੀ ਗੱਲ ਹੋ ਗਈ।
ਹਾਂਜੀ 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 ਹਾਂਜੀ
ਹੁਣ ਸਖਤਾਈ ਦਾ ਤਾਂ ਬਾਈ ਤੁਸੀਂ ਇੱਕ ਚੀਜ਼ ਕਹਿ ਸਕਦੇ ਆਪਾਂ, ਜਿਹੜਾ ਲੈਟਰ ਦਾ ਸਮਾਨ ਹੀ ਕਹਿਤਾ, ਜਿਹੜਾ ਲੈਟਰ ਦੇ ਵਿੱਚ ਹੁੰਦਾ, ਲੈਟਰ ਭੰਨਣ ਵਾਲਿਆਂ ਨੂੰ ਪਤਾ ਬਾਈ, ਜਿਹੜੇ ਲੈਟਰ ਭੰਨਦੇ ਆ, ਜਦੋਂ ਘਰ ਬਣਾਉਣਾ ਹੁੰਦਾ, ਪੁਰਾਣਾ ਘਰ ਭੰਨਣਾ, ਤਾਂ ਉਹਦੀ ਲੈਟਰ ਦੀ ਸਖਤਾਈ ਹੁੰਦੀ ਹੈ ਜਿਹੜੀ ਬਾਈ, ਉਹਨਾਂ ਨੂੰ ਪਤਾ ਹੁੰਦਾ ਜਿਹੜੇ ਭੰਨਦੇ ਆ, ਹਨਾ?
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਬਾਕੀ ਮਿਸਤਰੀ ਬੰਦਾ ਤਾਂ ਜੀ ਆ ਕੇ ਖਾਣ ਲਈ ਦੱਸ ਦਿੰਦਾ ਵੀ ਕਿਹੋ ਜਿਹਾ ਮਟੀਰੀਅਲ ਹੈ ਜੀ।
ਹਾਂਜੀ ਬਾਈ, ਹਾਂਜੀ। ਤੇ ਬਾਈ ਇੱਧਰ ਆ ਕੇ ਪਾਵੇ ਹੈ, ਜਿਵੇਂ ਬਾਈ ਆਹ ਪਿੱਲਰ ਹੋ ਗਿਆ ਹਨਾ, ਇਹ ਕਿੰਨੇ ਇੰਚੀ ਪਿੱਲਰ ਹੈ?
ਹਾਂਜੀ ਬਾਈ, ਇਹ 9 ਇੰਚੀ ਪਿੱਲਰ ਆ ਜੀ।
ਇਹ ਕਿੱਥੇ ਲੱਗੂਗਾ ਬਾਈ?
ਇਹ ਜਾਲੀਆਂ ਦੇ ਜਿਹੜਾ ਆਪਾਂ ਪਾਉਣੇ ਆ ਜੀ, ਉਹਦੇ ਕਾਰਨਰ ਤੇ ਲੱਗਦਾ ਜੀ, ਤੇ ਵਿਚਾਲੇ ਆਪਣੇ ਆਹ ਛੋਟੇ ਪਿੱਲਰ ਲੱਗ ਜਾਂਦੇ ਨੇ ਜੀ।
ਠੀਕ ਹੈ। ਅੱਛਾ, ਵਿਚਾਲੇ ਆ ਲੱਗ ਜਾਂਦੇ।
ਹਾਂਜੀ, ਇਹ 4 ਇੰਚੀ ਪਿੱਲਰ ਹੈ ਜੀ।
ਇਹ ਕਿੰਨੇ ਇੰਚੀ ਹੈ ਬਾਈ? ਇਹ 4 ਇੰਚੀ ਪਿੱਲਰ ਹੈ। ਜਿਵੇਂ ਕਿ ਦੋ ਜਾਲੀਆਂ ਪਾ ਕੇ ਇੱਕ ਪਿੱਲਰ ਪਾਤਾ, ਠੀਕ ਹੈ।
ਹਾਂਜੀ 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 ਹਾਂਜੀ
ਕਾਰਨਰ ਦੇ ਉੱਤੇ ਜਿਹੜਾ ਵੀ ਆਪਣੇ ਘਰ ਦਾ ਜਿਵੇਂ ਬਾਦਰਾ ਹੁੰਦਾ, ਪੋਰਚ ਦਾ ਹੋ ਗਿਆ, ਸਾਈਡਾਂ ਤੇ ਜਿਵੇਂ ਆਪਾਂ ਕਾਰਨਰ ਹੁੰਦੇ ਆ, ਉਹਨਾਂ ਦੇ ਉੱਤੇ ਇਹ ਲੱਗ ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ। ਉਹਨਾਂ ਉੱਤੇ ਇਹ ਲੱਗ ਜਾਂਦਾ, ਹਾਂਜੀ।
ਤੇ ਇਹ ਹੋ ਗਿਆ ਜੀ ਮੰਨ ਕੇ ਚੱਲੋ ਤੁਹਾਡਾ ਪਾਵਿਆਂ ਦਾ, ਉਧਰ ਜਾਲੀਆਂ ਦਿਖਾਈਆਂ ਭਰਾ ਹੋਰਾਂ ਨੇ, ਹਨਾ?
ਹਾਂਜੀ, ਹਾਂਜੀ।
ਤੇ ਬਾਈ ਜੇ ਇਹਦੇ ਵਿੱਚ ਤੁਸੀਂ ਕੋਈ ਖਾਸ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹੋ, ਜਿਵੇਂ ਇਹਨੂੰ ਤਰਾਈ ਵਗੈਰਾ ਹੋ ਗਈ, ਉਹਦੇ ਵਾਸਤੇ ਕੀ ਕੁਝ?
ਤਰਾਈ ਤਾਂ ਅਸੀਂ ਕਰਦੇ ਹੀ ਕਰਦੇ ਹਾਂ ਜੀ, ਇਹਨੂੰ 48 ਘੰਟੇ ਪਾਣੀ 'ਚ ਡੁਬੋ ਕੇ ਰੱਖਦੇ ਹਾਂ।
ਠੀਕ ਹੈ।
ਤੇ ਨਾਲ ਦੀ ਨਾਲ ਇਹਦੇ 'ਚ ਅਸੀਂ ਸਫਾਈ ਲਾ ਕੇ ਦਿੰਦੇ ਜੀ ਅਗਲੇ ਨੂੰ ਪ੍ਰੋਪਰ ਜੀ ਬਿਲਕੁਲ।
ਇਹ ਨਹੀਂ ਹੋਊਗਾ ਵੀ ਫਰਮੇ ਦੇ ਵਿੱਚੋਂ ਨਿਕਲ ਗਿਆ, ਥੋੜਾ ਮੋਟਾ ਉਬੜ ਖਾਬੜ ਜੀ ਹੋਊਗਾ, ਉਹ
ਹੁਣ ਦੇਖੋ ਜੀ, ਤੁਹਾਨੂੰ ਆਹ ਮਾੜਾ ਮੋਟਾ ਦਿਸ ਰਿਹਾ ਹੋਊ ਇਹਦੇ 'ਚ, ਇਹ ਬਿਲਕੁਲ ਅਸੀਂ ਜਮਾਂ ਸਾਫ਼ ਕਰਕੇ ਦੇਵਾਂਗੇ ਬਾਅਦ 'ਚ।
ਠੀਕ ਹੈ।
ਹਾਂਜੀ।
ਤੇ ਇਹਦੇ 'ਚ ਬਾਈ ਇਹ ਨਹੀਂ ਹੋਊਗਾ ਵੀ ਅਗਲੇ ਨੂੰ ਚੀਜ਼ ਸੋਹਣੀ ਵੀ ਲੱਗੇ, ਹਨਾ?
ਸੋਹਣੀ ਲੱਗੇ ਜੀ ਅਗਲੇ ਨੂੰ।
ਹਾਂ, ਉਹ ਨਾ ਹੋਵੇ।
ਜੇ ਨਹੀਂ ਰੰਗ ਕਰਨਾ ਜੀ ਤਾਂ ਵੀ ਇਹ ਸੋਹਣੀ ਲੱਗੇ ਜੀ।
ਹਾਂ।
ਹੁਣ ਤੁਸੀਂ ਆਪਣੇ ਦਫ਼ਤਰ ਤੇ ਵੀ ਦੇਖ ਸਕਦੇ ਹੋ।
ਠੀਕ ਹੈ ਬਾਈ।
ਲੱਗੇ ਹੋਏ ਪਾਵੇ, ਸਫਾਈ ਲੱਗੀ ਵੀ ਐ, ਕਲਰ ਕਰਨ ਦੀ ਲੋੜ ਨਹੀਂ ਜੀ ਛੇਤੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ, ਆਪਾਂ ਇਹ ਸ਼ੈੱਡ ਦੇ ਥੱਲੇ ਜੀ ਦੇਖੋ ਜਾਲੀਆਂ ਬਣਾ ਰਹੇ ਆ, ਇਹ ਤੁਹਾਨੂੰ ਬਣਦੀ ਵੀ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਬਾਈ।
ਹਾਂਜੀ, ਵਾਈਬ੍ਰੇਟ ਦੇ ਉੱਤੇ ਹੀ ਬਣਾਉਣੇ ਆ ਜੀ ਆਪਾਂ, ਬਿਨਾਂ ਵਾਈਬ੍ਰੇਟ ਤੋਂ ਕੋਈ ਚੀਜ਼ ਨਹੀਂ ਆਪਾਂ ਉਹ ਕਰਦੇ ਜੀ।
ਕਹਿੰਦਾ ਉਹ ਵਾਈਬ੍ਰੇਟਰ ਨਾਲ ਬਾਈ ਕਿਤੇ ਗੁੰਜਾਇਸ਼ ਨਹੀਂ ਰਹਿੰਦੀ ਹਵਾ ਵਗੈਰਾ ਦੀ।
ਹਾਂਜੀ ਹਾਂਜੀ, ਗੁੰਜਾਇਸ਼ ਨਹੀਂ ਰਹਿੰਦੀ ਇਹਦੇ ਨਾਲ।
ਠੀਕ ਹੈ।
ਬਾਕੀ ਨਾਲ ਤੁਸੀਂ ਇਹ ਤਾਰ ਦੇਖੋ ਜੀ ਕਿੰਨੀ ਮੋਟੀ ਹੈਗੀ।
ਠੀਕ ਹੈ ਬਾਈ।
ਹਾਂਜੀ।
ਜਾਲੀ ਦੇ ਵਿੱਚ ਇਹ ਪੈਂਦੀ ਹੈ?
ਹਾਂਜੀ, ਇਹ ਜਾਲੀ ਦੇ ਵਿੱਚ ਪੈਂਦੀ ਹੈ ਜੀ। ਪਹਿਲਾਂ ਲੋਹੇ ਦੀ ਪੈਂਦੀ ਹੁੰਦੀ ਸੀ, 25-30 ਸਾਲ ਤਾਂ ਵੈਸੇ ਉਹ ਵੀ ਨਹੀਂ ਜਾਂਦੀ ਸੀਗੀ।
ਹਾਂ, ਪਹਿਲਾਂ ਜਿਵੇਂ ਲੱਗੀਆਂ ਹੋਈਆਂ ਜਾਲੀਆਂ ਪੁਰਾਣੇ ਦਰਵਾਜ਼ਿਆਂ ਦੇ ਲਾ ਲਓ, ਘਰਾਂ ਦੇ ਲਾ ਲਓ।
ਉਹ ਪਰ ਥੋੜੇ ਟਾਈਮ ਪਾ ਕੇ ਜੀ ਪਾੜ ਜਾਂਦੀ ਸੀ ਜੀ ਜਾਲੀ।
ਠੀਕ ਹੈ।
ਜੰਗਾਲ ਲੱਗ ਜਾਂਦੀ ਜਦੋਂ ਉਹਨੂੰ, ਪਰ ਇਹਨੂੰ ਜੰਗਾਲ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਕਹਿਣ ਦਾ ਮਤਲਬ ਬਾਈ ਜਿਹੜੀਆਂ 30-30, 40-40 ਸਾਲ ਪੁਰਾਣੇ ਦਰਵਾਜ਼ਿਆਂ ਦੇ ਉੱਪਰ ਜਾਂ ਘਰਾਂ ਦੇ ਉੱਪਰ ਜਾਲੀਆਂ ਲੱਗੀਆਂ ਹੋਈਆਂ, ਉਹਨਾਂ ਨੂੰ ਵੀ ਹਜੇ ਤੱਕ ਕੁਝ ਨਹੀਂ ਹੋਇਆ।
ਹਾਂਜੀ। ਹਾਂਜੀ,
ਇਹ ਤਾਂ ਆਪਾਂ ਇਹਦੇ 'ਚ ਜਿਹੜੀ ਕੋਈ ਗੁੰਜਾਇਸ਼ ਹੈਗੀ ਸੀ ਉਹ ਵੀ ਕੱਢਤੀ ਹੈ ਨਾ?
ਹਾਂਜੀ, ਹਾਂਜੀ,
ਜੇ ਕੋਈ ਖਰਾਬ ਹੋਣ ਦੀ ਮਾੜੀ ਮੋਟੀ ਦਿੱਕਤ ਸੀ, ਜਿਵੇਂ ਕਿ ਫਾਈਬਰ ਦੀ ਤਾਰ ਹੋ ਗਈ, ਜਾਂ ਸੀਮੈਂਟ ਹੋ ਗਿਆ, ਇਹ ਕਿੰਨੇ ਬਾਈ ਦਾ, ਕਿੰਨੇ ਬਾਈ ਕਿੰਨੇ ਦਾ ਪਾਉਣੇ ਬਾਈ ਇਹਦੇ 'ਚ?
ਹਾਂਜੀ, ਹਾਂਜੀ। ਇਹ 'ਚ 2.5 1 ਦਾ ਮਸਾਲਾ ਪਾਉਣਾ ਜੀ।
ਠੀਕ ਹੈ।
ਨਾਲ ਥੱਲੇ ਇਹਦੇ ਪਾਣੀ ਨਹੀਂ ਪਾਉਂਦੇ, ਨਿਰੇ ਨਿਰਾ ਪਾਉਣਾ ਜੀ ਥੱਲੇ ਵੀ ਇਹਦੇ।
ਠੀਕ ਹੈ ਬਾਈ।
ਹਾਂਜੀ, ਉਹਦੇ ਨਾਲ ਬਈ ਕੁਆਲਿਟੀ ਹੋਰ ਵਧੀਆ ਬਣ ਜਾਂਦੀ ਹੈ ਜੀ।
ਠੀਕ ਹੈ ਬਾਈ। ਤੇ ਇਹਦੇ 'ਚ ਬਾਈ ਜਿਵੇਂ ਆਹ ਸਫਾਈ ਦਿਖਾ ਦਿਓ ਬਾਈ ਇੱਧਰ। ਬਾਈ ਸਫਾਈ ਤੁਹਾਨੂੰ ਕੈਮਰੇ 'ਚ ਨਜ਼ਰ ਆ ਰਹੀ ਹੋਊ ਬਾਈ ਹੋਰਾਂ ਦੀ। ਬਾਕੀ ਬਾਈ ਹੋਰਾਂ ਨੇ ਇੱਕੋ ਹੀ ਗੱਲ ਬਾਈ ਕਹਿਤੀ ਪਹਿਲਾਂ ਵੀ ਜਦੋਂ ਤੁਸੀਂ ਆਓਗੇ ਇੱਥੇ, ਤੁਹਾਨੂੰ ਮਟੀਰੀਅਲ ਬਣਦਾ ਦੇਖੋਗੇ ਤਾਂ ਬਈ ਉਹ ਤੋਂ ਆਪੇ ਤਸੱਲੀ ਹੋ ਜੂਗੀ, ਹੈ ਨਾ?
ਹਾਂਜੀ।
ਵੀ ਕਿੰਨੀ ਕੁ ਸਫਾਈ ਹੈ ਤੇ ਕਿੰਨੀ ਕੁ ਮਜ਼ਬੂਤੀ ਹੈ, ਹਨਾ?
ਹਾਂਜੀ, ਹਾਂਜੀ।
ਤੇ ਆਪਣਾ ਬਾਈ ਕਹਿਣ ਦਾ ਮਤਲਬ ਇਹ ਹੈ, ਆਪਾਂ ਬਾਈ ਹੋਰਾਂ ਦੀ ਫੈਕਟਰੀ ਵਿਜ਼ਿਟ ਕੀਤੀ ਹੈ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਵੀ ਮਾਲ ਇੱਥੇ ਬਣਦਾ ਹੈ।
ਹਾਂ।
ਤੇ ਕੱਲੀ ਕੱਲੀ ਆਈਟਮ ਬਾਈ, ਕਈ ਵਾਰੀ ਕੋਈ ਆਈਟਮ ਰਹਿ ਜਾਂਦੀ ਹੈ, ਹਨਾ?
ਹਾਂ।
ਤੇ ਆ ਕੇ ਇੱਥੇ ਆਪਣੇ ਭਰਾ ਜਾਂ ਫੋਨ ਤੇ ਪੁੱਛ ਸਕਦੇ ਆ, ਤੁਹਾਤੋਂ ਫੋਟੋਆਂ ਵਗੈਰਾ ਮੰਗਵਾ ਸਕਦੇ ਆ?
ਹਾਂਜੀ ਹਾਂਜੀ, ਫੋਟੋਆਂ ਜਦੋਂ ਮਰਜ਼ੀ ਸਾਨੂੰ ਮੈਸੇਜ ਕਰਨ ਜੀ WhatsApp ਤੇ, ਅਸੀਂ ਨਾਲ ਨਾਲ ਹੀ ਫੋਟੋਆਂ ਭੇਜਾਂਗੇ।
ਠੀਕ ਹੈ ਬਾਈ, ਤੇ ਸਾਰੇ ਡਿਜ਼ਾਈਨ ਭੇਜ ਦੋਗੇ, ਜਿਹੜਾ ਸਿਲੈਕਟ ਕਰਨਗੇ ਤੁਸੀਂ ਅਗਲੇ ਨੂੰ ਭੇਜ ਦੋਗੇ, ਚਾਹੇ ਇੱਥੇ ਆ ਕੇ ਲੈ ਜੇ?
ਸਾਰੇ ਡਿਜ਼ਾਈਨ ਭੇਜ ਦਾਂਗੇ। ਹਾਂਜੀ, ਉਹ ਹਾਂਜੀ, ਚਾਹੇ ਆ ਕੇ ਲੈ ਜੇ, ਕੋਈ ਉਹ ਨਹੀਂ।
ਤੇ ਆਰਡਰ ਦਾ ਬਾਈ ਕੀ ਰਹਿੰਦਾ, ਕਿੰਨੇ ਕੁ ਦਿਨ ਚ ਤਿਆਰ ਕਰ ਦੋਗੇ?
ਆਰਡਰ ਜੀ ਸਾਨੂੰ ਜਾਲੀਆਂ ਦਾ ਸਾਡੇ ਕੋਲ ਸਟਾਕ ਪਿਆ ਹੀ ਹੁੰਦਾ ਜੀ।
ਠੀਕ ਹੈ।
ਹਾਂਜੀ, ਮਾੜਾ ਮੋਟਾ ਕਈ ਵਾਰੀ ਹੋਵੇ, ਚੱਲ ਇੱਕ ਦੋ ਦਿਨ ਪਹਿਲਾਂ ਦੱਸ ਦੇ ਅਗਲਾ, ਵਧੀਆ ਜੀ। ਵੈਸੇ ਮੌਕੇ ਤੇ ਆ ਕੇ ਵੀ ਲਿਆ ਸਕਦਾ ਜੀ।
ਸਕਰੀਨ ਦੇ ਉੱਪਰ ਨੰਬਰ ਚੱਲਦਾ ਭਰਾ ਹੋਰਾਂ ਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਲੋਕੇਸ਼ਨ ਇੱਕ ਵਾਰੀ ਦੁਬਾਰਾ ਦੱਸ ਦਿਓ।
ਲੋਕੇਸ਼ਨ ਹੈਗੀ ਜੀ ਮਾਲਵਾ ਸੀਮੈਂਟ ਪ੍ਰੋਡਕਟ ਦੇ ਨਾਂ ਤੇ ਵੀਰੇ ਆਪਣੀ ਫੈਕਟਰੀ ਆ, ਬਾਜਾਖਾਨਾ ਰੋਡ ਬਰਨਾਲਾ, ਮੇਨ ਰੋਡ ਦੇ ਉੱਪਰ ਹੈ ਜੀ।
ਠੀਕ ਹੈ, ਸੋਹਲ ਪੱਤੀ।
ਸੋਹਲ ਪੱਤੀ, ਹਾਂਜੀ।
ਠੀਕ ਹੈ।
ਗੁਰਦੁਆਰੇ ਦੇ ਸਾਹਮਣੇ
ਨੰਬਰ ਆ ਬਾਈ ਹੋਰਾਂ ਦਾ, ਤੇ ਤੁਸੀਂ ਬਾਈ ਜਦੋਂ ਮਰਜ਼ੀ ਗੱਲਬਾਤ ਕਰ ਸਕਦੇ ਹੋ ਬਾਈ ਹੋਰਾਂ ਨਾਲ। ਤੇ ਤੁਹਾਨੂੰ ਜਿਹੜੀ ਵੀ ਆਈਟਮ ਘਰ ਵਾਸਤੇ ਚਾਹੀਦੀ ਹੋਈ, ਘਰ ਦੇ ਫਰੰਟ ਐਲੀਵੇਸ਼ਨ ਤੇ ਲੱਗਣ ਵਾਲੀ, ਪੱਤਿਆਂ ਤੋਂ ਲਾ ਕੇ ਜਾਲੀ, ਪਾਵਾ, ਜੋ ਵੀ ਆਈਟਮ ਚਾਹੀਦੀ ਹੈ, ਤਾਂ ਬਾਈ ਹੋਰੀ ਤੁਹਾਨੂੰ ਵਾਜਬ ਰੇਟਾਂ ਦੇ ਵਿੱਚ ਵਧੀਆ ਕੁਆਲਿਟੀ ਦੇ ਵਿੱਚ ਦੇਣਗੇ ਬਾਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।